ਸਸਿਕਾਲ ਨਮਸਕਾਰ ਆਦਾਬ ਦੋਸਤੋ ਮੈਂ ਤੁਹਾਡਾ ਆਪਣਾ ਮਾਸਟਰ ਸਲੇਮ ਤੇ ਅਸੀਂ ਤੁਸੀਂ ਇੱਕ ਵੀਡੀਓ ਦੇਖਿਆ ਹੋਣਾ ਕਿ ਮੈਂ ਯਵਰਾਜ ਹੰਸ ਤੇ ਰੋਸ਼ਨ ਪ੍ਰਿੰਸ ਅਸੀਂ ਹਸਮਜ਼ਾ ਕਰ ਰਹੇ ਹਾਂ ਤੇ ਸਾਡੇ ਪਿੱਛੇ ਨਛੱਤਰ ਭਾਈ ਦਾ ਗੀਤ ਚੱਲ ਰਿਹਾ ਔਰ ਉਹ ਗਾਣਾ ਸਾਡੇ ਸਾਰਿਆਂ ਦਾ ਫੇਵਰੇਟ ਹੈ ਅਸੀਂ ਬਹੁਤ ਜ਼ਿਆਦਾ ਪਿਆਰ ਕਰਦੇ ਹਾਂ ਨਛੱਤਰ ਭਾਈ ਨੂੰ ਵੀ ਤੇ ਉਹਨਾਂ ਦੇ 뮤직 ਨੂੰ ਵੀ ਉਹਨਾਂ ਦੇ ਗਾਣਿਆਂ ਨੂੰ ਵੀ ਬਾਕੀ ਨਛੱਤਰ ਭਾਈ ਅਸੀਂ ਜ਼ਿੰਦਗੀ 'ਚ ਤੁਹਾਡੇ ਗਾਣੇ ਦਾ ਇਹ ਆ ਤੁਹਾਡੇ ਕਿਸੇ ਗੀਤ ਦਾ ਜਾਂ ਤੁਹਾਡੀ ਕਿਸੇ ਗੱਲ ਦਾ ਸੀ ਮਜ਼ਾਕ ਬਣਾਈ ਐ ਇਦਾਂ ਕਦੀ ਹੋ ਨਹੀਂ ਸਕਦਾ ਅਸੀਂ ਤੁਹਾਡੇ ਬੱਚੇ ਆ ਤੁਸੀਂ ਸਾਡੇ ਲਈ ਫਾਦਰ ਫਿਗਰ ਹੋ ਬਹੁਤ ਹੀ ਪਿਆਰ ਕਰਦੇ ਆ ਅਸੀਂ ਤੁਹਾਨੂੰ ਔਰ ਰਹੀ ਗੱਲ ਉਸ ਗਾਣੇ ਦੀ ਉਹ ਸਾਡੇ ਗਾਣੇ ਪਿੱਛੇ ਨਾ ਮੁੰਡਾ ਰੈਸਲ ਕਰ ਰਿਹਾ ਸੀ ਤੇ ਅਸੀਂ ਆਪਸ ਵਿੱਚ ਕੋਈ ਗੱਲ ਕਰਕੇ ਹੱਸਾ ਮਜ਼ਾਕ ਕਰ ਰਹੇ ਸੀ ਤੇ ਉਹ ਬਾਰ ਬਾਰ ਹਾਏ ਦਾ ਰਿਅਰਸ ਹੋ ਰਿਹਾ ਸੀ ਤੇ ਉਹ ਅਸੀਂ ਹਾਏ ਜਿਹੜਾ ਉਹ ਤੁਹਾਡੇ ਗਾਣੇ ਕਰਕੇ ਨਹੀਂ ਸੀ ਅਸੀਂ ਉਹ ਯੂਜ਼ ਕਰ ਰਹੇ ਹਾਈ ਤੁਹਾਡੇ ਵਰਗਾ ਹਾਈ ਤਾਂ ਕੋਈ ਕਹਿ ਹੀ ਨਹੀਂ ਸਕਦਾ ਤੁਸੀਂ ਇੰਨਾ ਅੱਛਾ ਗਾਇਆ ਇੰਨੀ ਅੱਛੀ ਅੱਛੀ ਕੰਪੋਜੀਸ਼ਨਸ ਤੁਸੀਂ ਗਾਈਆਂ ਨੇ ਸਾਡੇ ਵਨ ਫੇਵਰਟ ਸਿੰਗਰ ਹੋ ਤੁਸੀਂ ਬਾਕੀ ਅਸੀਂ ਹਾਈ ਹਾਈ ਜਿਹੜਾ ਕਿਹਾ ਉਹ ਤੁਹਾਡੇ ਗਾਣੇ ਕਰਕੇ ਨਹੀਂ ਕਿਹਾ ਵੈਸੇ ਅਸੀਂ ਹੱਸ ਕੇ ਡਰੇ ਸੀ ਕਿਸੇ ਗੱਲ ਤੋਂ ਮੈਂ ਯੋਰਾਜ ਤੇ ਰੌਸ਼ਨ ਪ੍ਰਿੰਸ ਬਾਕੀ ਤੁਸੀਂ ਇਹਨਾਂ ਉਹਨੂੰ ਦਿਲ ਤੇ ਨਾ ਲਾਓ ਅਸੀਂ ਤੁਹਾਨੂੰ ਪਿਆਰ ਕਰਦੇ ਹਾਂ ਔਰ ਬਹੁਤ ਜ਼ਿਆਦਾ ਪਿਆਰ ਕਰਦੇ ਹਾਂ ਬਾਕੀ ਅਸੀਂ ਵੀ ਇਹਨੇ ਬਦਤਮੀਜ਼ ਜਾਂ ਇਹਨੇ ਇਹਨੇ ਉਹ ਤਾਂ ਹੈ ਨਹੀਂ 바ਜੀ ਨਾ ਸਮਝਦਾ ਹੈ ਨਹੀਂ ਵੀ ਤੁਹਾਡੇ ਗਾਣੇ ਦਾ ਮਜ਼ਾਕ ਉਡਾਈਓ ਤੁਹਾਡਾ ਗਾਣਾ ਤਾਂ ਬਹੁਤ ਹੀ ਅੱਛਾ ਹੈ ਔਰ ਤੁਸੀਂ ਸਿਰਮੋਰ ਗਾਏ ਕੋ ਸਾਡੇ ਪੰਜਾਬ ਦੇ ਲਵ ਯੂ ਸੋ ਮਚ ਪਿਆਰੇ ਸਤਕਾਰਯੋਗ ਨਛੱਤਰ ਗਿਲਪਾ ਜੀ ਮੈਨੂੰ ਪਤਾ ਤੁਸੀਂ ਮੈਨੂੰ ਕਿੰਨਾ ਪਿਆਰ ਕਰਦੇ ਹੋ ਤੇ ਤੁਹਾਨੂੰ ਵੀ ਪਤਾ ਕਿ ਮੈਂ ਤੁਹਾਨੂੰ ਕਿੰਨਾ ਪਿਆਰ ਕਰਦਾ ਕਈ ਵਾਰੀ ਤੁਹਾਡੀ ਕੋਈ ਇੰਟੈਂਸ਼ਨ ਨਹੀਂ ਹੁੰਦੀ ਬਸ ਉਹ ਤੁਹਾਡਾ ਵਕਤ ਹੀ ਇਦਾਂ ਹੁੰਦਾ ਕਿ ਗਲਤੀ ਹੋ ਜਾਂਦੀ ਹੈ ਬਸ ਐਦਾਂ ਦੀ ਹੀਆ ਗੱਲ ਬਣ ਗਈ ਐਦਾਂ ਦੀ ਅਦਰਵਾਈਜ਼ ਇਹਦੇ ਪਿੱਛੇ 1% ਵੀ ਕਿਸੇ ਦਾ ਇਹ ਆ ਮਨਸ਼ਾ ਨਹੀਂ ਸੀ ਕਿ ਤੁਹਾਡੀ ਡਿਸਰੈਸਪੈਕਟ ਕੀਤੀ ਜਾਏ ਬੇਇਜ਼ਤੀ ਕੀਤੀ ਜਾਏ ਜਾਂ ਨੀਵਾ ਦਿਖਾਉਣ ਦੀ ਕੋਸ਼ਿਸ਼ ਕੀਤੀ ਜਾਏ ਜਾਂ ਗਾਇਕੀ ਨੂੰ ਨੀਵਾ ਦਿਖਾਉਣ ਦੀ ਕੋਸ਼ਿਸ਼ ਕੀਤੀ ਜਾਏ ਤੁਸੀਂ ਸਾਡੇ ਉਸਤਾਦ ਹੋ ਤੁਸੀਂ ਸਾਡੇ ਵੱਡੇ ਹੋ ਤੁਸੀਂ ਵੱਡੇ ਭਰਾ ਹੋ ਜਦੋਂ ਵੀ ਮੈਂ ਤੁਹਾਨੂੰ ਮਿਲਦਾ ਬਹੁਤ ਹੀ ਆਦਰ ਸਤਕਾਰ ਦੇ ਨਾਲ ਮਿਲਦਾ ਮੈਂ ਮੇਰੀ ਜਿਹੜੀ ਪਹਿਲੀ ਸਿੱਖਿਆ ਹੈ ਨਾ ਉਹ ਇਹ ادب ਦੀ ਹੀ ਹੈ ਸਤਿਕਾਰ ਦੀ ਹੈ ਕਿ ਵੱਡਿਆਂ ਦਾ ਸਤਿਕਾਰ ਕਿਵੇਂ ਕਰਨਾ ਤੇ ਉਹਨਾਂ ਦਾ ਕਿਸ ਤਰੀਕੇ ਨਾਲ ਉਹਨਾਂ ਨੂੰ ਆਪਣੀ ਲਾਈਫ ਦੇ ਵਿੱਚ ਉਹਨਾਂ ਨੂੰ ਰੋਲ ਮਾਡਲ ਰੱਖ ਕੇ ਅੱਗੇ ਚੱਲਣਾ ਪਰ ਤੁਹਾਨੂੰ ਤਾਂ ਪਤਾ ਕਿ ਮੈਂ ਤੁਹਾਨੂੰ ਕਿੰਨਾ ਪਿਆਰ ਕਰਦਾ ਹਾਂ ਜੀ ਤੇ ਬਸ ਇਹ ਗਲਤੀ ਹੋਣੀ ਸੀ ਹੋ ਗਈ ਰੱਬ ਵੱਲੋਂ ਹੀ ਹੋ ਗਈ ਜਿੱਦਾਂ ਵੀ ਹੋਈ ਚਲੋ ਉਹਦੀ ਮੈਂ ਮਾਫੀ ਚਾਹੁੰਦਾ ਤੁਹਾਡੇ ਤੋਂ ਪਰ ਤੁਸੀਂ ਪਲੀਜ਼ ਦਿਲ ਤੇ ਨਾ ਲਾਓ ਤੇ ਸ਼ਰਮਿੰਦਾ ਵੀ ਹਾਂ ਤੇ ਅੱਗੇ ਤੋਂ ਕੋਸ਼ਿਸ਼ ਕਰਾਂਗੇ ਵੀ ਐਦਾਂ ਦਾ ਕੁਝ ਨਾ ਹੋਵੇ ਮੈਂ ਤਾਂ ਵੈਸੇ ਸੋਸ਼ਲ ਮੀਡੀਆ ਤੋਂ ਭਾਜੀ ਬੋਲਣ ਤੋਂ ਬੜਾ ਦੂਰ ਰਹਿਣਾ ਪਰ ਜੋ ਹੋਣਾ ਸੀ ਉਹ ਹੋ ਗਿਆ ਪਲੀਜ਼ ਤੁਸੀਂ ਇਹਨੂੰ ਦਿਲ ਤੇ ਨਾ ਲਓ ਤੁਸੀਂ ਸਾਡੇ ਬਹੁਤ ਰਿਸਪੈਕਟਡ ਹੋ ਤੁਸੀਂ ਸਾਡੇ ਬਹੁਤ ਸਤਿਕਾਰਯੋਗ ਹੋ ਔਰ ਤੁਹਾਡੇ ਬਿਨਾਂ ਵੀ ਅਸੀਂ ਕੁਝ ਨਹੀਂ ਹਾਂ ਤੁਹਾਡੀ ਗਾਇਕੀ ਨੂੰ ਅੱਦਾਂ ਮੁਕਾਬਲਾ ਕਿੱਥੋਂ ਕਰ ਲਾਂਗੇ ਅਸੀਂ ਰੱਬ ਤੁਹਾਨੂੰ ਰਾਜੀ ਰੱਖੇ ਤੰਦਰੁਸਤ ਰੱਖੇ ਹਮੇਸ਼ਾ ਖੁਸ਼ ਰਹੋ ਜੀ ਤੇ ਆਵੋ ਰਹੋ ਤੰਦਰੁਸਤ ਰਹੋ ਤੇ ਤੁਹਾਡਾ ਆਸ਼ੀਰਵਾਦ ਹਮੇਸ਼ਾ ਸਾਡੇ ਛੋਟਿਆਂ ਦੇ ਉੱਤੇ ਬਣਿਆ ਰਵੇ ਇਹ ਵੀ ਕਾਮਨਾ ਮੈਂ ਕਰਦਾ ਔਰ ਇੱਕ ਵਾਰੀ ਫੇਰ ਮੈਂ ਇਹ ਕਹਿਣਾ ਕਿ ਸਾਡੀ ਕਿਸੇ ਵੀ ਹਰਕਤ ਕਿਸੇ ਵੀ ਵੈਸੇ ਤਾਂ ਮਤਲਬ ਕੋਈ ਇੰਟੈਂਸ਼ਨ ਇਹਦਾ ਨਹੀਂ ਹੈ ਹੀ ਨਹੀਂ ਸੀ ਪਰ ਫਿਰ ਵੀ ਤੁਸੀਂ ਹਰਟ ਹੋਏ ਉਹਦੇ ਵਾਸਤੇ ਮੈਂ ਮਾਫੀ ਚਾਹਨਾ ਤੇ ਵੱਡਿਆਂ ਤੋਂ ਮਾਫੀ ਮੰਗ ਲੈਣਾ ਇਹ ਵੀ ਇੱਕ ਛੋਟਿਆਂ ਦਾ ਫਰਜ਼ ਹੁੰਦਾ ਤੇ ਵੱਡਿਆਂ ਦਾ ਫਰਜ਼ ਹੈ ਕਿ ਮਾਫ ਕਰ ਦੇਣਾ ਉਮੀਦ ਕਰਦਾ ਹਾਂ ਕਿ ਤੁਸੀਂ ਜੋ ਹੁਣ ਤੱਕ ਮੈਨੂੰ ਪਿਆਰ ਸਤਿਕਾਰ ਪਿਆਰ ਅਸ਼ੀਰਵਾਦ ਦਿੱਤਾ ਉਹ ਇਹਦੀ ਅੱਗੇ ਵੀ ਰੱਖੋਗੇ ਤੇ ਬਹੁਤ ਜਲਦੀ ਮੈਂ ਤੁਹਾਨੂੰ ਮਿਲਣਾ ਹਾਂਗਾ ਫਗਵਾੜੇ ਜਿਵੇਂ ਕੱਲ ਵੀਡੀਓ ਕਾਲ ਤੇ ਆਪਣੀ ਗੱਲ ਹੋਈ ਜਦੋਂ ਤੁਸੀਂ ਪੋਸਟ ਪਾਈ ਸੀ ਉਸ ਤੋਂ ਠੀਕ 5 ਮਿੰਟ ਬਾਅਦ ਮੈਨੂੰ ਲੱਗਿਆ ਯਾਰ ਕੁਝ ਇਹ ਗਲਤ ਹੋ ਗਿਆਗਾ ਮੈਂ ਨਾਲ ਹੀ ਤੁਹਾਨੂੰ ਵੀਡੀਓ ਕਾਲ ਕੀਤੀ ਤੇ ਤੁਹਾਡੇ ਨਾਲ ਵਾਅਦਾ ਕੀਤਾ ਕਿ ਮੈਂ ਤੁਹਾਨੂੰ 31 ਤਰੀਕ ਨੂੰ ਮਿਲਣ ਆਵਾਂਗਾ ਪਰ 31 ਨੂੰ ਕਿਸੇ ਰੂਜ ਜਿਵੇਂ ਕਰਕੇ ਅੱਗੇ ਪਿੱਛੇ ਕਰ ਲਾਂਗੇ ਤੇ ਬਹੁਤ ਜਲਦੀ ਆਪਾਂ ਬੈਠਾਂਗੇ ਉਵੇਂ ਤੁਹਾਡੇ ਨਾਲ ਜਿਵੇਂ ਪਹਿਲਾਂ ਬੈਠਦੇ ਆ ਉਵੇਂ ਆਪਾਂ ਇੱਕ ਦੂਜੇ ਨਾਲ ਸੰਗੀਤ ਦੀਆਂ ਪਿਆਰ ਦੀਆਂ ਗੱਲਾਂ ਕਰਾਂਗੇ ਤੇ ਖੂਬਸਾਰੀਆਂ ਗੱਲਾਂ ਕਰਾਂਗੇ ਭਾਜੀ ਤੇ ਮਾਫ ਕਰਨਾ ਤੁਸੀਂ ਹਰਟ ਹੋ ਜਾਗੇ ਦਿੱਕੇ ਦਿলো ਮਾਫ ਸਸ਼ੀਕਲਨ ਚੱਤਰਪਾਜੀ ਪੈਰੀਪੰਨਾ ਜੀ ਭਾਜੀ ਸਭ ਤੋਂ ਪਹਿਲਾਂ ਤਾਂ ਮਾਫੀ ਭਾਜੀ ਮੈਂ ਜ਼ਿੰਦਗੀ ਚ ਕਦੀ ਸੋਚ ਵੀ ਨਹੀਂ ਸਕਦਾ ਸੁਪਨੇ ਚ ਵੀ ਨਹੀਂ ਸੋਚ ਸਕਦਾ ਕਿ ਤੁਹਾਨੂੰ ਹਰਟ ਕੀਤਾ ਜਾਵੇ ਤੁਹਾਡੀ ਗਾਇਕੀ ਨੂੰ ਤੁਹਾਡੇ 뮤직 ਦਾ ਮਜ਼ਾਕ ਉਡਾਇਆ ਜਾਵੇ ਜਾਂ ਇਦਾਂ ਦੀ ਕੋਈ ਸਾਡੀ ਇੰਟੈਂਸ਼ਨ ਮਨਸ਼ਾ ਨਹੀਂ ਸੀਗੀ ਉਹ ਇੱਕ ਇੱਕ ਸੈਕੰਡ ਲਈ ਅਸੀਂ ਪਤਾ ਨਹੀਂ ਆਪਣੀ ਮਸਤੀ 'ਚ ਸੀਗੇ ਸਾਡੇ ਦਿਮਾਗ 'ਚ ਵੀ ਨਹੀਂ ਸੀਗਾ ਨਾ ਮੇਰੇ ਨਾ ਰੋਸ਼ਨ ਭਾਈ ਦੇ ਨਾ ਸਲੀਮ ਭਾਈ ਦੇ ਕਿ ਤੁਹਾਨੂੰ ਬੁਰਾ ਲੱਗੇ ਇਸ ਚੀਜ਼ ਦਾ ਕਿਉਂਕਿ ਅਸੀਂ ਕਿਸੇ ਹੋਰ ਮਸਤੀ 'ਚ ਉਹ ਕੰਟੈਕਸਟ 'ਚ ਸੀਗੇ ਕਰ ਰਹੇ ਬੱਟ ਪਾਜੀ ਜੇ ਤੁਹਾਨੂੰ ਲੱਗਦਾ ਕਿ ਅਸੀਂ ਗਲਤੀ ਕੀਤੀ ਆ ਵੈਰੀ ਸੌਰੀ ਪਾਜੀ ਤੁਸੀਂ ਵੱਡੇ ਆ ਤੁਸੀਂ ਸਾਡੇ ਪੰਜਾਬ ਦਾ ਮਾਣ ਹੋ ਤੁਸੀਂ ਬਹੁਤ ਸੁਰੀਲਾ ਆਰਟਿਸਟ ਹੋ ਬਹੁਤ ਵੱਡੇ ਆਰਟਿਸਟ ਹੋ ਮੈਂ ਤਾਂ ਕੁਝ ਵੀ ਨਹੀਂ ਪਾਜੀ ਛੋਟਾ ਜਿਹਾ ਆਰਟਿਸਟਾਂ ਥੋੜਾ ਬਹੁਤ ਹੱਥ ਪੱਲਾ ਮਾਰਦਾ ਫਿਰਦਾ ਜੀ ਤੁਹਾਨੂੰ ਦੇਖ ਕੇ ਤੁਹਾਡੇ ਗਾਣਿਆਂ ਨੂੰ ਸੁਣ ਸੁਣ ਕੇ ਥੋੜਾ ਬਹੁਤ ਗਾਣਾ ਸਿੱਖਿਆ ਪਾਜੀ ਬਿਲਕੁਲ ਵੀ ਨਹੀਂ ਮੈਂ ਸੋਚ ਸਕਦਾ ਜਦੋਂ ਤੁਹਾਡੀ ਮੇਰੀ ਕੱਲ ਗੱਲ ਵੀ ਹੋ ਰਹੀ ਸੀ ਰਾਤ ਫੋਨ ਤੇ ਤੁਸੀਂ ਮੈਨੂੰ ਇਹ ਕਿਹਾ ਕਿ ਤੂੰ ਮੇਰੇ ਬੱਚਿਆਂ ਵਰਗਾ ਆ ਯੂ ਆ ਲਾਈਕ ਮਾਈ ਸਨ ਕਿ ਭਾਜੀ ਜੇ ਬੱਚੇ ਤੋਂ ਗਲਤੀ ਹੋ ਗਈ ਆ ਤੁਸੀਂ ਵੱਡੇ ਹੋ ਤੁਸੀਂ ਮਾਫ ਕਰ ਦਿਓ ਮੈਂ ਕਦੀ ਵੀ ਨਹੀਂ ਸੁਪਨੇ ਚ ਵੀ ਨਹੀਂ ਸੋਚ ਸਕਦਾ ਤੁਹਾਨੂੰ ਹਰਟ ਕਰਨ ਦੀ ਔਰ ਵਾਂਸ ਅਗੇਨ ਆਮ ਵੈਰੀ ਸੌਰੀ ਜੇ ਕਿਸੇ ਵੀ ਗੱਲ ਦਾ ਬੁਰਾ ਲੱਗਾ ਹੋਵੇ ਮੈਂ ਕਦੀ ਵੀ ਨਹੀਂ ਚਾਹੂੰਗਾ ਕਿ ਤੁਹਾਨੂੰ ਹਰਟ ਕੀਤਾ ਜਾਵੇ ਵਾਂਸ ਅਗੇਨ ਭਾਈ ਸੌਰੀ ਮੈਂ ਆਉਂਗਾ ਤੁਹਾਡੇ ਕੋਲ ਜਲਦੀ ਤੇ ਮਿਲ ਕੇ ਵੀ ਮਾਫੀ ਮੰਗਣਾ ਹਾਂ ਤੁਹਾਨੂੰ ਲਵ ਯੂ ਭਾਈ